ਕੈਪਟਨ ਅਮਰਿੰਦਰ ਸਿੰਘ ਨੂੰ ਚੈਲੰਜ ਆ ਕਿ ਜਾ ਇਲੈਕਸ਼ਨ ਲੜ ਕੇ ਦੇਖ, ਤੇਰੀ ਜ਼ਮਾਨਤ ਜ਼ਬਤ ਹੋਏਗੀ ਪਠਾਨ ਤੋਂ ਪਟਿਆਲੇ। ਫੇਰ ਜਿੰਨੀ ਵਾਰੀ ਕੈਪਟਨ ਅਮਰਿੰਦਰ ਸਿੰਘ ਬਣਿਆ, ਹਮੇਸ਼ਾ ਕਾਂਗਰਸ ਦੀ ਸੀਟ ਤੇ, ਕਾਂਗਰਸ ਦੀ ਟਿਕਟ ਉੱਤੇ ਐਮਐਲਏ ਤੇ ਜਾਂ ਐਮਪੀ ਬਣਿਆ, ਕਦੀ ਦੂਸਰੀ ਪਾਰਟੀ ਚੋਂ ਨਹੀਂ ਬਣਿਆ। ਜਿਸ ਵੇਲੇ ਵੀ ਖੜਾ, ਉਹਦੀ ਜ਼ਮਾਨਤ ਜ਼ਬਤ ਹੁੰਦੀ ਰਹੀ। ਤੇ ਆਪਾਂ ਕਾਂਗਰਸ ਨੂੰ ਕਹੀਏ ਕਾਂਗਰਸ ਨੇ ਦਿੱਤਾ ਕੀ ਆ? ਆ ਜਿਹੜਾ ਬਿੱਟੂ ਇੰਨਾ ਕੁਝ ਬੋਲਦਾ, ਇਹਨੂੰ ਮੈਂ ਪੁੱਛਣਾ ਚਾਹੁੰਦਾ, ਤਿੰਨ ਵਾਰੀ ਕਾਂਗਰਸ ਦੀ ਟਿਕਟ ਲੈ ਕੇ ਜਿੱਤਿਆ, ਤੇਰੀ ਕਾਂਗਰਸ ਨੂੰ ਕੀ ਦੇਣ ਆ? ਅੱਜ ਤੂੰ ਖਲੋ ਕੇ ਜਦੋਂ ਪਾਰਲੀਮੈਂਟ 'ਚ ਗੱਲ ਕਰਦਾ, ਤੈਨੂੰ ਸ਼ਰਮ 'ਚ ਨੇ ਡੁੱਬ ਮਰਨਾ ਚਾਹੀਦਾ ਕਿ ਕਾਂਗਰਸ ਨੇ ਤੈਨੂੰ ਤੇ ਤੇਰੇ ਪਰਿਵਾਰ ਨੂੰ ਕੀ ਨਹੀਂ ਦਿੱਤਾ। ਸੁਨੀਲ ਜਾਖੜ ਨੂੰ ਆਸਤੀਨ ਦੇ ਸੱਪ ਦਾ ਮਤਲਬ ਕੀ ਹੈ, ਉਹਦਾ ਦੱਸ। ਸਭ ਤੋਂ ਵੱਡਾ ਜੇ ਤੂੰ ਆਸਤੀਨ ਦਾ ਸੱਪ ਨਿਕਲਿਆ ਤੇ ਗੁਰਦਾਸਪੁਰ ਵਾਲਿਓ ਸਾਨੂੰ ਡੰਗ ਮਾਰ ਕੇ ਗਿਆ, ਜਿਨ੍ਹਾਂ ਨੂੰ ਇਲੈਕਸ਼ਨ 'ਚ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ ਸੀ। ਡੰਗ ਉਹਨੇ ਮਾਰਿਆ ਕਿ ਅਸੀਂ ਮਾਰਿਆ? ਪ੍ਰਧਾਨ ਉਹਨੂੰ ਪ੍ਰਧਾਨ ਪੰਜਾਬ ਦਾ ਬਣਾਇਆ ਹੋਵੇ ਤੇ ਸਾਡੀ ਕਾਂਗਰਸ ਦੇ ਪਿੱਠ 'ਚ ਛੁਰਾ ਮਾਰ ਕੇ ਉਹ ਬੀਜੇਪੀ 'ਚ ਜਾਵੇ ਤੇ ਉੱਥੇ ਜਾ ਕੇ ਕਵੇ ਕਿ ਕਾਂਗਰਸ ਕੀ ਆ। ਕਾਂਗਰਸ ਉਹ ਆ, ਤੇਰੇ ਪਿਤਾ ਜੀ ਸੀਐਲਪੀ ਦੇ ਲੀਡਰ ਬਣੇ ਸੀ, ਐਲਓਪੀ, ਤੇ ਹਿਸਟਰੀ 'ਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਵਿੱਚ ਪਿਓ ਵੀ ਰਿਹਾ ਐਲਓਪੀ ਤੇ ਪੁੱਤ ਵੀ ਲੀਡਰ ਆਫ ਆਪੋਜੀਸ਼ਨ ਪੰਜਾਬ 'ਚ ਬਣਿਆ। ਤੇ ਯਾਰ ਹੋਰ ਹੁਣ ਕੀ ਕਾਂਗਰਸ ਕਰੇ, ਜਿੱਥੇ ਤੂੰ ਨਾ ਤੇ ਕਾਂਗਰਸ ਨੂੰ ਗਾਲਾਂ। ਇੱਕ ਚੀਜ਼ ਨੋਟ ਕਰ ਲਓ, ਜਿੰਨੀ ਦੇਰ ਬਾਰਡਰ ਨਹੀਂ ਵਸਦਾ, ਪੰਜਾਬ ਆਪਣੇ ਪੈਰਾਂ ਤੇ ਖੜਾ ਨਹੀਂ ਹੋ ਸਕਦਾ, ਹਿੰਦੁਸਤਾਨ ਆਪਣੀ ਪੈਰਾਂ ਤੇ ਖੜਾ ਨਹੀਂ ਹੋ ਸਕਦਾ। ਸਾਨੂੰ ਸਾਰੇ ਪੰਜਾਬੀਆਂ ਨੂੰ ਰਲ ਕੇ ਇੱਕ ਗੱਲ ਕਰਨੀ ਚਾਹੀਦੀ ਹੈ ਕਿ ਜਿੰਨਾ ਬਾਰਡਰ ਆ, ਇਹਦੇ ਉੱਤੇ ਇੰਡਸਟਰੀ ਲਾਈ ਜਾਏ ਤਾਂ ਕਿ ਬੱਚੇ ਨੌਕਰੀਆਂ ਕਰਨ ਤੇ ਇਹਨਾਂ ਨੂੰ ਬਾਹਰ ਜਾਣ ਕੇ ਆਪਣੀ ਲੁੱਟ ਖਸੁੱਟ ਕਰਾ ਕੇ ਨਾ ਆਉਣ। ਜਿਹਦੇ ਘਰ ਸ਼ਾਮ ਨੂੰ 10,000 ਵੀ ਆ ਜਾਏਗਾ ਮਹੀਨੇ ਦਾ, ਉਹ ਬੱਚਾ ਕਦੀ ਵੀ ਪੁੱਠੇ ਕੰਮ ਪਾਸੇ ਨਹੀਂ ਜਾਏਗਾ, ਕਦੀ ਨਸ਼ੇ ਵੱਲ ਨਹੀਂ ਜਾਏਗਾ, ਕਦੀ ਡਕੈਤੀ ਵੱਲ ਨਹੀਂ ਜਾਏਗਾ। ਉਹਦੀ ਮਾਂ ਨੂੰ ਉਹਦੀ ਚਾਹਤ ਖਤਮ ਹੋ ਜਾਏਗੀ, ਉਹਨੂੰ ਹੋਏਗਾ ਕਿ ਮੇਰਾ ਪੁੱਤ ਨੌਕਰੀ ਕਰਕੇ ਵਾਪਸ ਆ ਕੇ ਮੇਰੇ ਕੋਲ ਆਏਗਾ। ਮਾਂ ਨੂੰ ਇਹ ਨਹੀਂ ਹੋਊ ਕਿ ਮੇਰੇ ਪੁੱਤ ਕੋਲ ਕੰਮ ਹੈ ਨਹੀਂ, ਕਿਤੇ ਬੁਰੀ ਸੰਗਤ ਚ ਨਾ ਪੈ ਜੇ। ਇਹ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਲੜਾਈ ਲੜਨੀ ਪੈਣੀ ਹੈ। ਅਖੀਰਲੇ ਮੋਰਚੇ ਤੱਕ ਆਪਾਂ ਖੇਤੀ ਕਰਦੇ ਹਾਂ ਤੇ ਫੇਰ ਵੀ ਆਪਣਾ ਢਿੱਡ ਨਹੀਂ ਭਰਦਾ। ਇਸ ਲਈ ਨਹੀਂ ਭਰਦਾ ਕਿ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਗਲਤ ਨੇ। ਪੰਜਾਬ ਦਾ ਮੁੱਖ ਮੰਤਰੀ, ਇਹ ਤੇ ਲੱਗਦਾ ਇਹਦਾ ਕੰਮ ਹੀ ਇਹਨੇ ਗਿਰਵੀ ਰੱਖ ਦਿੱਤਾ ਦਿੱਲੀ ਵਾਲਿਆਂ ਕੋਲ। ਦਿੱਲੀ ਵਾਲਿਆਂ ਨੇ ਕੇਜਰੀਵਾਲ ਨੂੰ ਰਿਜੈਕਟ ਕਰਕੇ ਭੇਜਿਆ ਤੇ ਅੱਜ ਇਹ ਸਾਰਾ ਕੁਝ ਹੀ ਦਿੱਲੀ ਵਾਲਿਆਂ ਨੂੰ ਦੇਈ ਜਾ ਰਿਹਾ, ਪੰਜਾਬ ਨੂੰ ਲੁੱਟ ਰਿਹਾ। ਪੰਜਾਬ 'ਚ ਡਾਕਾ ਮਾਰਨ ਲਈ ਦਿੱਲੀ ਵਾਲੇ ਬੈਠੇ ਨੇ। ਇਹਦਾ ਸਾਨੂੰ ਧਿਆਨ ਕਰਨਾ ਪੈਣਾ। ਤਗੜੇ ਹੋ ਕੇ ਕਾਂਗਰਸ ਦਾ ਜਿਸ ਵੇਲੇ ਵੀ ਡਿਵੈਲਪਮੈਂਟ ਹੋਈ ਆ, ਇਹਨਾਂ 3.75 ਸਾਲਾਂ 'ਚ 1 ਰੁਪਈਆ ਸਰਕਾਰ ਨੇ ਨਹੀਂ ਲਾਇਆ। ਤੇ ਸਾਡੇ ਵੱਲ ਵੇਖੋ, ਇੱਕ ਇੱਕ ਪਿੰਡ 'ਚ ਕਰੋੜਾਂ ਰੁਪਈਏ ਅਸੀਂ ਲਾ ਦਿੱਤੇ ਸੀ। ਤੇ ਇਹ ਜਦੋਂ ਅਸੈਂਬਲੀ ਦੇ ਵਿੱਚ ਬੋਲਦਾ, ਵਾਕਿਆ ਹੀ ਸ਼ਰਮ ਆਉਂਦੀ ਹੈ ਕਿ ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਕਿੱਥੇ ਇਹ 65, 60 ਤੇ 17 ਸਾਲਾਂ ਬਾਅਦ ਇਹ ਆ ਕੇ ਬੈਠ ਕੇ ਪੰਜਾਬ ਦੀ ਤੋਹੀਨ ਕਰ ਰਿਹਾ। ਭਰਾਓ, ਗੁਰਦਾਸਪੁਰ ਵਾਲਿਓ, ਜੇ ਰਾਖੀ ਕੀਤੀ ਆ ਤੇ ਜਦੋਂ ਮੁਗਲ ਲੁੱਟ ਕੇ ਲੈ ਕੇ ਜਾਂਦੇ ਸੀ ਗਜਨਵੀ ਜਾਂ ਹੋਰ, ਤੇ ਉੱਥੇ ਛੰਭ ਦੇ ਵਿੱਚ ਘੱਲੂਘਾਰਾ ਜਿੱਥੇ ਹੋਇਆ ਕਾਹਨੂੰਵਾਨ ਦੇ ਵਿੱਚ, ਉੱਥੋਂ ਲੋਕਾਂ ਦੀਆਂ ਧੀਆਂ ਭੈਣਾਂ ਤੇ ਉਹਨਾਂ ਦੇ ਕੋਲ ਜਿਹੜਾ ਲੁੱਟ ਦਾ ਮਾਲ ਹੁੰਦਾ ਸੀ, ਪੰਜਾਬੀ ਖੋਹ ਕੇ ਉਹਨਾਂ ਕੋਲੋਂ ਤੇ ਉਹਨਾਂ ਘਰਾਂ ਚੋਂ ਧੀਆਂ ਭੈਣਾਂ ਨੂੰ ਵਾਪਸ ਕਰਕੇ ਆਉਂਦੇ ਸੀ। ਅੱਜ ਫੇਰ ਉਹੋ ਹੀ ਚੀਜ਼ ਚੱਲ ਪਈ ਆ। ਇਹ ਜਿਹੜੀ ਕੇਜਰੀਵਾਲ ਐਂਡ ਕੰਪਨੀ ਧਾੜਵੀ ਬਣ ਕੇ ਪੰਜਾਬ ਲੁੱਟਣ ਲਈ ਆਈ ਆ, ਖੜੇ ਹੋ ਸਾਰੇ, ਆਪਾਂ ਪੰਜਾਬ ਇਹਨਾਂ ਨੂੰ ਲੁੱਟਣ ਨਹੀਂ ਦੇਣਾ। ਆਪਾਂ ਆਪਣੇ ਹੱਕ ਲੈਣੇ ਨੇ। ਆਪਾਂ ਇਹ ਨਹੀਂ ਹੋਣ ਦੇਣਾ ਕਿ ਹਰ ਬੰਦਾ ਜਿਹੜਾ ਉਹਨਾਂ ਨੇ ਉੱਥੇ ਲਾਇਆ, ਉਹ ਬਾਹਰਲੀ ਸਟੇਟ ਤੋਂ ਲਿਆ ਕੇ ਉਹਨਾਂ ਨੂੰ ਨੌਕਰੀਆਂ ਦੇ ਕੇ ਇਹਨੇ ਭਗਵੰਤ ਮਾਨ ਨੇ ਡੰਮੀ ਚੀਫ ਮਿਨਿਸਟਰ ਬਣ ਕੇ ਬੈਠ ਗਿਆ। ਸਾਨੂੰ ਆਪਣਾ ਪੰਜਾਬ ਬਚਾਉਣ ਲਈ ਸਾਰਿਆਂ ਨੂੰ ਅੱਗੇ ਆਉਣਾ ਪੈਣਾ। ਮੈਂ ਚੌਧਰੀ ਸਾਹਿਬ, ਅਰੁਣਾ ਜੀ, ਅਭਿਨਵ, ਤੁਹਾਨੂੰ ਮੁਬਾਰਕਬਾਦ ਦਿੰਦਾ ਕਿ ਇਸ ਇਲਾਕੇ ਨੇ ਤੁਹਾਡੇ ਪਰਿਵਾਰ ਨੂੰ ਕਦੀ ਵੀ ਪਿੱਠ ਨਹੀਂ ਦਿੱਤੀ। ਕਿ ਜਦੋਂ ਵੀ ਕਿਤੇ ਜਾਈਦਾ, ਇਹ ਤੁਹਾਨੂੰ ਇੱਕ ਪਰਿਵਾਰ ਵਾਂਗੂ ਸਮਝਦੇ ਨੇ ਤੇ ਜਿੱਥੇ ਪਰਿਵਾਰ ਬਣ ਜੇ, ਉੱਥੇ ਲੀਡਰ ਕਦੀ ਫੇਲ ਨਹੀਂ ਹੁੰਦਾ।
ਤੇ ਜਦੋਂ ਵਰਕਰ ਨਾਲ ਖਲੋਤਾ ਹੋਵੇ ਤੇ ਜੇ ਲੀਡਰ ਵਰਕਰ ਦੇ ਨਾਲ ਨਾ ਖਲੋਵੇ ਤੇ ਫੇਰ ਵੀ ਦੁੱਖ ਲੱਗਦਾ। ਸਭ ਤੋਂ ਵੱਧ ਮੈਂ ਵੇਖਿਆ ਚੌਧਰੀ ਸਾਹਿਬ ਨੂੰ, ਅਸੀਂ ਇਹਨਾਂ ਕੋਲ ਪੁੱਛਦੇ ਨਾ ਕਿ ਚੌਧਰੀ ਸਾਹਿਬ ਮੀਟਿੰਗ ਦੇ ਵਿੱਚ ਕੀ ਬੋਲਣਾ, ਜਿੰਨਾ ਕੁਝ ਇਹ ਚਿੱਠੀਆਂ ਨਾਲ ਲਿਖ ਕੇ ਤੁਹਾਡਾ ਸਾਰ ਦਿੰਦੇ ਆ, ਤੇ ਅਸੀਂ ਬੋਲ ਕੇ ਨਹੀਂ ਉਹਦਾ ਸਾਰ ਸਕਦੇ। ਇਹਨਾਂ ਦੀ ਚਿੱਠੀ ਐਸੀ ਅੱਗ ਲਾਉਂਦੀ ਆ, ਅਸੀਂ ਤੇ ਲੜ ਪਏ ਨੇ, ਮੈਂ ਤੇ ਪਾੜਾ ਬੈਠੇ ਆ। ਉਦੋਂ ਡੀਸੀ ਦੀ ਦੌੜ ਲਾਈ, ਬਾਜਵਾ ਸਾਹਿਬ ਸਾਨੂੰ ਛਡਾਉਣ, ਉਹ ਵੀ ਬਿਠਾਉਣ, ਤੇ ਜੀ ਡੀਸੀ ਉੱਠ ਕੇ ਅੰਦਰ ਦੌੜ ਗਿਆ। ਤੇ ਬਾਅਦ ਚ ਵੇਖਿਆ ਸਾਡੇ ਨਾਲ, ਸਾਡੇ ਬੋਲਣ ਨਾਲ ਚੌਧਰੀ ਸਾਹਿਬ ਦੀ ਚਿੱਠੀ ਜ਼ਿਆਦਾ ਅਸਰ ਕਰ ਗਈ ਜਿਹੜੀ ਪਚਵੀਤੇ ਲਿਖ ਦਿੱਤੀ। ਸਾਨੂੰ ਆਪਣੇ ਜਿਹੜੇ ਵੱਡੇ ਨੇ ਚੌਧਰੀ ਸਾਹਿਬ, ਆਪਾਂ ਵਾਕਈ ਤੁਸੀਂ ਬੜੀ ਵਧੀਆ ਗੱਲ ਕੀਤੀ ਸੀ ਘਰੇ ਬੈਠਾ ਹੁਣੇ ਕਿ ਬਾਜਵਾ ਸਾਹਿਬ ਬੈਠੇ ਆ, ਮੈਂ ਚੌਧਰੀ ਸਾਹਿਬ ਕਿਹਾ ਕਿ ਸਾਨੂੰ ਤੇ ਪਰਿਵਾਰ ਵੱਲੋਂ ਮਿਲ ਗਈ ਤੇ ਸਾਡੇ ਪ੍ਰਧਾਨ ਨੇ Raja Warring ਨੇ ਸਟਰਗਲ ਕਰਕੇ ਆਪ ਲੜਾਈ ਲੜ ਕੇ ਅੱਜ ਇਸ ਅਹੁਦੇ ਤੇ ਪਹੁੰਚਿਆ। ਇਹ ਕਿਸੇ ਨੇ ਦਿੱਤੀ ਨਹੀਂ। ਅਸੀਂ ਪ੍ਰਧਾਨ ਜੀ ਯਾਦ ਆ, ਹੈਲੋ ਯਾਦ ਆ, ਜਦੋਂ ਯੂਥ ਕਾਂਗਰਸ ਦੀ ਆਈ ਇਲੈਕਸ਼ਨ ਅਸੀਂ ਸਾਰੇ ਹੀ ਹਰਾ ਦਿੱਤਾ ਆਪਣੇ ਭਰਾ ਨੂੰ। ਤੇ ਸਾਨੂੰ ਉਦੋਂ ਪਤਾ ਲੱਗਾ ਜਦੋਂ ਰਾਹੁਲ ਗਾਂਧੀ ਨੇ ਕਿਹਾ ਕਿ ਜੇ ਸਾਰੇ ਲੀਡਰਾਂ ਨੇ ਬਣ ਕੇ ਇਹਨੂੰ ਹਰਾ ਦਿੱਤਾ ਤੇ ਚੁੱਕ ਕੇ ਇਹਨੂੰ ਪ੍ਰਧਾਨ ਜੀ ਨੂੰ ਆਲ ਇੰਡੀਆ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ। ਇਹ ਕਾਂਗਰਸ ਆ, ਜਿਹੜਾ ਕਾਂਗਰਸ ਦੇ ਨਾਲ ਖੜੇਗਾ ਕਾਂਗਰਸ ਕਦੀ ਉਹਦਾ ਸਾਥ ਨਹੀਂ ਛੱਡਦੀ। ਲੀਡਰ ਸਾਥ ਛੱਡ ਜਾਂਦੇ ਨੇ। ਇਹ ਮੈਂ ਪੁੱਛਣਾ ਚਾਹੁੰਦਾ ਸੁਨੀਲ ਜਾਖੜ ਨੂੰ, ਆਸਤੀਨ ਦੇ ਸੱਪ ਦਾ ਮਤਲਬ ਕੀ ਹੈ ਉਹਦਾ ਦੱਸ। ਸਭ ਤੋਂ ਵੱਡਾ ਜੇ ਤੂੰ ਆਸਤੀਨ ਦਾ ਸੱਪ ਨਿਕਲਿਆ ਤੇ ਗੁਰਦਾਸਪੁਰ ਵਾਲਿਓ ਸਾਨੂੰ ਡੰਗ ਮਾਰ ਕੇ ਗਿਆ, ਜਿਨ੍ਹਾਂ ਨੂੰ ਇਲੈਕਸ਼ਨ 'ਚ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ। ਡੰਗ ਉਹਨੇ ਮਾਰਿਆ ਕਿ ਅਸੀਂ ਮਾਰਿਆ? ਪ੍ਰਧਾਨ ਉਹਨੂੰ ਪ੍ਰਧਾਨ ਪੰਜਾਬ ਦਾ ਬਣਾਇਆ ਹੋਵੇ ਤੇ ਸਾਡੀ ਕਾਂਗਰਸ ਦੇ ਪਿੱਠ 'ਚ ਛੁਰਾ ਮਾਰ ਕੇ ਉਹ ਬੀਜੇਪੀ 'ਚ ਜਾਵੇ ਤੇ ਉੱਥੇ ਜਾ ਕੇ ਕਵੇ ਕਿ ਕਾਂਗਰਸ ਕੀ ਆ। ਕਾਂਗਰਸ ਉਹ ਆ, ਤੇਰੇ ਪਿਤਾ ਜੀ ਸੀਐਲਪੀ ਦੇ ਲੀਡਰ ਬਣੇ ਸੀ ਐਲਓਪੀ, ਤੇ ਹਿਸਟਰੀ 'ਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਵਿੱਚ ਪਿਓ ਵੀ ਰਿਹਾ ਐਲਓਪੀ ਤੇ ਪੁੱਤ ਵੀ ਲੀਡਰ ਆਫ ਆਪੋਜੀਸ਼ਨ ਪੰਜਾਬ 'ਚ ਬਣਿਆ। ਤੇ ਯਾਰ ਹੋਰ ਹੁਣ ਕੀ ਕਾਂਗਰਸ ਕਰੇ? ਜਿੱਥੇ ਤੂੰ ਨਾ ਤੇ ਕਾਂਗਰਸ ਨੂੰ ਗਾਲਾਂ।
ਕੈਪਟਨ ਅਮਰਿੰਦਰ ਸਿੰਘ ਨੂੰ ਚੈਲੰਜ ਆ ਕਿ ਜਾ ਇਲੈਕਸ਼ਨ ਲੜ ਕੇ ਦੇਖ, ਤੇਰੀ ਜ਼ਮਾਨਤ ਜ਼ਬਤ ਹੋਏਗੀ ਪਠਾਨ ਤੋਂ, ਪਟਿਆਲੇ। ਫੇਰ ਜਿੰਨੀ ਵਾਰੀ ਕੈਪਟਨ ਅਮਰਿੰਦਰ ਸਿੰਘ ਬਣਿਆ, ਹਮੇਸ਼ਾ ਕਾਂਗਰਸ ਦੀ ਸੀਟ ਤੇ, ਕਾਂਗਰਸ ਦੀ ਟਿਕਟ ਉੱਤੇ ਐਮਐਲਏ ਤੇ ਜਾਂ ਐਮਪੀ ਬਣਿਆ, ਕਦੀ ਦੂਸਰੀ ਪਾਰਟੀ ਚੋਂ ਨਹੀਂ ਬਣਿਆ। ਜਿਸ ਵੇਲੇ ਵੀ ਖੜਾ, ਉਹਦੀ ਜ਼ਮਾਨਤ ਜ਼ਬਤ ਹੁੰਦੀ ਰਹੀ। ਤੇ ਆਪਾਂ ਕਾਂਗਰਸ ਨੂੰ ਕਹੀਏ ਕਾਂਗਰਸ ਨੇ ਦਿੱਤਾ ਕੀ ਆ? ਆ ਜਿਹੜਾ ਬਿੱਟੂ ਇੰਨਾ ਕੁਝ ਬੋਲਦਾ, ਇਹਨੂੰ ਮੈਂ ਪੁੱਛਣਾ ਚਾਹੁੰਦਾ, ਤਿੰਨ ਵਾਰੀ ਕਾਂਗਰਸ ਦੀ ਟਿਕਟ ਲੈ ਕੇ ਜਿੱਤਿਆ, ਤੇਰੀ ਕਾਂਗਰਸ ਨੂੰ ਕੀ ਦੇਣ ਆ? ਅੱਜ ਤੂੰ ਖਲੋ ਕੇ ਜਦੋਂ ਪਾਰਲੀਮੈਂਟ 'ਚ ਗੱਲ ਕਰਦਾ, ਤੈਨੂੰ ਸ਼ਰਮ 'ਚ ਨੇ ਡੁੱਬ ਮਰਨਾ ਚਾਹੀਦਾ ਕਿ ਕਾਂਗਰਸ ਨੇ ਤੈਨੂੰ ਤੇ ਤੇਰੇ ਪਰਿਵਾਰ ਨੂੰ ਕੀ ਨਹੀਂ ਦਿੱਤਾ। ਭਰਾਓ, ਇਹ ਮੈਂ ਤੁਹਾਨੂੰ ਇਸ ਕਰਕੇ ਗੱਲਾਂ ਦੱਸੀਆਂ। ਅੱਜ ਜੇ ਸੁਖਜਿੰਦਰ ਸਿੰਘ ਰੰਧਾਵਾ, ਅਰੁਣਾ ਚੌਧਰੀ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਸਾਡੇ ਪ੍ਰਧਾਨ ਜੀ ਪਾੜਾ ਜੀ, ਪੁਰੀ ਸਾਹਿਬ ਬੈਠੇ ਨੇ, ਇਹ ਸਾਨੂੰ ਅਸੀਂ ਇਸ ਕਰਕੇ ਇੱਥੇ ਬੈਠੇ ਕਿ ਕਾਂਗਰਸ ਦਾ ਤੇ ਤੁਹਾਡਾ ਸਾਡੇ ਪਿੱਛੇ ਹੱਥ ਆ। ਤੇ ਤਾਂ ਸਾਨੂੰ ਕੌਣ ਪੁੱਛਦਾ? ਕਿੰਨੇ ਤੁਰੇ ਫਿਰਦੇ ਨੇ ਮਿਨਿਸਟਰ ਤੇ ਐਕਸ ਮਿਨਿਸਟਰ, ਕੋਈ ਪੁੱਛਦਾ ਹੀ ਨਹੀਂ। ਇਹ ਪਾਰਟੀ ਦੇ ਨਾਲ ਆ ਅਸੀਂ ਤੇ ਪਾਰਟੀ ਸਾਡੇ ਤੇ ਆਸ਼ੀਰਵਾਦ ਰੱਖਦੇ ਤੇ ਫਿਰ ਅਸੀਂ ਇੱਥੋਂ ਤੱਕ ਪਹੁੰਚੇ ਆ। ਸੋ ਭਰਾ, ਤੁਹਾਡਾ ਤੇ ਦੇਣ ਕੋਈ ਦੇ ਹੀ ਨਹੀਂ ਸਕਦਾ, ਖਾਸ ਕਰਕੇ ਕਾਂਗਰਸ ਦਾ, ਖਾਸ ਕਰਕੇ ਮੈਂ ਨਹੀਂ ਦੇ ਸਕਦਾ। ਸਾਰੇ ਹੀ ਕਹਿਣ, ਚੌਧਰੀ ਸਾਹਿਬ ਵੀ ਡਰ ਗਏ। ਉਹ ਕੀ ਤੁਹਾਡੇ ਨਾਂ ਕੀ ਉਹਦਾ, ਮੈਨੂੰ ਨਾਂ ਭੁੱਲ ਜਾਂਦਾ ਹਰ ਵਾਰੀ, ਬਿਸ਼ੰਬਰ ਨਹੀਂ, ਕੀ ਉਹਦਾ ਨਾਂ ਹੈ?
ਸ਼ਮਸ਼ੇਰ। ਸ਼ਮਸ਼ੇਰ। ਸ਼ਮਸ਼ੇਰ।
ਸ਼ਮਸ਼ੇਰ ਚੰਗਾ ਸ਼ੇਰ ਆ ਉਹ। ਸ਼ਮਸ਼ੇਰ ਆ ਉਹ, ਲੁੱਟ ਕੇ ਖਾਈ ਜਾਂਦਾ, ਕਿਤੇ ਛੱਡਦਾ ਹੀ ਕੁਛ ਨਹੀਂ। ਐਵੇਂ ਹੀ ਆ। ਨਹੀਂ, ਉਹਨੂੰ ਤੁਸੀਂ ਹੱਲਾਸ਼ੇਰੀ ਦੇ ਦਿੰਦੇ ਹੋ, ਤਾੜੀ ਮਾਰ ਕੇ ਕੋਈ ਹੋਰ ਲੁੱਟ। ਯਾਰ ਵਾਕਈ ਇੱਕ ਤੇ ਚੋਰ ਹੁੰਦਾ, ਉਹ ਚੋਰ ਵੀ ਤੇ ਬੇਸ਼ਰਮ ਵੀ ਹੈ। ਸਰਪੰਚਾਂ ਕੋਲੋਂ, ਪੰਚਾਇਤਾਂ ਕੋਲੋਂ ਤੇ ਦੂਸਰੇ ਮਨਰੇਗਾ ਚੋਂ ਪੈਸੇ ਖਾਣੇ, ਲੱਖ ਲਾਹਨਤ ਇਹੋ ਜਿਹੀ ਲੀਡਰੀ। ਮਾਂ ਨੇ ਨਾਂ ਤੇ ਬੜਾ ਵਧੀਆ ਰੱਖਿਆ ਜੀ ਸ਼ਮਸ਼ੇਰ। ਤੇ ਵੇਖਿਆ ਨਾ ਜਦੋਂ ਮਾਈਆਂ ਵੈਣ ਪਾਉਂਦੀਆਂ ਨੇ, ਹਾਏ ਸ਼ੇਰਾ ਕੋਈ ਨਾ ਤੇਰਾ। ਇਹਦੇ ਪਿੱਛੇ ਜਿੱਦਾਂ ਇਲੈਕਸ਼ਨ ਆਈ, ਲੋਕਾਂ ਨੇ ਇਹ ਨਾਰੇ ਲਾਉਂਦੇ ਤੁਰੇ ਜਾਣਾ, ਵਾਕਈ ਇਹਦੇ ਨਾਲ ਕੋਈ ਨਹੀਂ ਹੋਣਾ। ਸੋ ਤਗੜੇ ਹੋਵੋ।